ਜਿੱਥੇ ਪਿਛਲੇ ਦਿਨਾਂ ਤੋਂ ਰਾਵੀ ਦਰਿਆ ਦਾ ਕਹਿਰ ਇੰਨਾ ਵੇਖਣ ਨੂੰ ਮਿਲ ਰਿਹਾ ਹੈ ਕਿ ਪਿਛਲੇ ਕੁਝ ਜਿਹੜੇ ਪਿੰਡ ਸੀ ਰਾਵੀ ਦਰਿਆ ਤੋਂ, ਅਸੀਂ ਗੱਲ ਕੀਤੀ ਸੀ, ਪਿਛਲੇ 2-3 ਦਿਨਾਂ ਤੋਂ ਅਸੀਂ ਲਗਾਤਾਰ ਕਵਰੇਜ ਗਰਾਊਂਡ ਲੈਵਲ ਦੀ ਕਰ ਰਹੇ ਹਾਂ। ਜਿਹੜੇ ਦੋ ਤਿੰਨ ਪਿੰਡ ਸੀ ਉਹ ਤਾਂ ਜ਼ਰੂਰ ਪਾਣੀ ਦੇ ਘੇਰੇ ਵਿੱਚ ਆਏ ਸੀ, ਪਰ ਕੱਲ੍ਹ ਦੇ ਜਿਹੜੇ ਆ ਕਰੀਬ 15 ਤੋਂ 16 ਕਿਲੋਮੀਟਰ ਦੂਰੀ ਰਾਵੀ ਦਰਿਆ ਤੋਂ ਜਿਹੜੇ ਪਾਰਲੇ ਪਿੰਡ ਨੇ, ਉਹ ਵੀ ਪਿੰਡ ਜਿਹੜੇ ਅੱਜ ਪਾਣੀ ਦੇ ਬਿਲਕੁਲ ਘੇਰੇ ਵਿੱਚ ਆਏ ਹੋਏ ਹਨ। ਮੈਂ ਕੈਮਰਾਮੈਨ ਨੂੰ ਕਹਿੰਦਾ ਬਿਲਕੁਲ ਲਾਈਵ ਤਸਵੀਰਾਂ ਵਿਖਾਈਆਂ ਜਾਣ। ਅਸੀਂ ਇੱਕ ਪਿੰਡ ਵਿੱਚ ਜਿਹੜਾ ਵਾ ਬੜੀ ਜੱਦੋ-ਜਹਿਦ ਕਰਕੇ ਜਿਹੜਾ ਪਹੁੰਚੇ ਆ, ਕਿਉਂਕਿ ਪਿੰਡਾਂ 'ਚ ਜਾਣ ਵਾਸਤੇ ਜਿਹੜਾ ਰਸਤਾ ਉਹ ਬਿਲਕੁਲ ਬੰਦ ਹੋ ਗਿਆ ਔਰ ਪਿੰਡਾਂ ਦੇ ਵਿੱਚ ਇੱਕ ਛੱਤ ਤੇ ਚੜ੍ਹ ਕੇ ਅਸੀਂ ਇਸ ਮੌਕੇ ਜਿਹੜੇ ਆਪਣੇ ਸਰੋਤੇ ਨੇ ਉਹਨਾਂ ਨੂੰ ਸਾਰੀ ਪਾਣੀ ਦੀ ਲੋਕੇਸ਼ਨ ਦੱਸਦੇ ਪਏ ਆ। ਹਰ ਪਾਸੇ ਗਲੀਆਂ 'ਚ ਪਾਣੀ, ਲੋਕਾਂ ਦੇ ਘਰਾਂ ਵਿੱਚ ਬਿਲਕੁਲ ਪਾਣੀ ਆ, ਫਸਲਾਂ ਜਿਹੜੀਆਂ ਨੇ ਬਿਲਕੁਲ ਡੁੱਬੀਆਂ ਹੋਈਆਂ ਨੇ। ਗੱਲ ਕੀਤੀ ਜਾਵੇ ਤਾਂ 2-4 ਕਿਲੋਮੀਟਰ ਜਾਣਾ ਵੀ ਬਹੁਤ ਔਖਾ ਹੋ ਗਿਆ, ਕਿਉਂਕਿ ਪਾਣੀ ਦਾ ਜਿਹੜਾ ਵਹਾਅ ਇੰਨਾ ਤੇਜ਼ ਆ, ਸੜਕਾਂ ਤੇ ਗੱਡੀ ਮੋਟਰ ਪੱਧਰ ਇੰਨਾ ਵੱਧ ਗਿਆ। ਬਿਜਲੀ ਘਰ 66 ਕੇਵੀ ਗਾਲੜੀ ਵਿਖੇ ਜਿਹੜਾ ਪਾਣੀ ਦੀ ਲਪੇਟ ਵਿੱਚ ਆਉਣ ਕਰਕੇ ਕਰੀਬ 50 ਤੋਂ ਵੱਧ ਪਿੰਡ ਜਿਹੜੇ ਆ ਉਹਨਾਂ ਵਿੱਚ ਰਾਤ ਦੀ ਸਪਲਾਈ ਬਿਲਕੁਲ ਬੰਦ ਕਰ ਦਿੱਤੀ ਗਈ ਆ ਔਰ ਪਿੰਡਾਂ ਦੇ ਜਿਹੜੇ ਲੋਕ ਆ ਕਾਫੀ ਜ਼ਿਆਦਾ ਜਿਹੜੇ ਆ ਇਸ ਪਾਣੀ ਕਰਕੇ ਪ੍ਰਭਾਵਿਤ ਹੋ ਰਹੇ ਹਨ ਔਰ ਜਿਹੜਾ ਜਾਣ ਆਉਣ ਦਾ ਬਿਲਕੁਲ, ਆਉਣ ਜਾਣ ਦਾ ਕੰਮ ਬਿਲਕੁਲ ਬੰਦ ਹੋ ਗਿਆ। ਲੋਕ ਸਿਰਫ ਆਪਣੇ ਘਰਾਂ ਵਿੱਚ ਹੀ ਹਨ, ਕਿਉਂਕਿ ਪਾਣੀ ਦਾ ਪੱਧਰ ਇੰਨਾ ਵੱਧਦਾ, ਹਰ ਪਾਸੇ ਜਿਹੜਾ ਪਾਣੀ ਪਾਣੀ ਹੀ ਦਿਖਾਈ ਦੇ ਰਿਹਾ। ਇਸ ਕਰਕੇ ਜਿਹੜੇ ਲੋਕ ਅੱਜ 15 ਤੋਂ 16 ਕਿਲੋਮੀਟਰ ਦੂਰੀ ਤੇ ਜਿਹੜੇ ਬੈਠੇ ਨੇ ਰਾਵੀ ਦਰਿਆ ਤੋਂ, ਉਹ ਵੀ ਪਾਣੀ ਦੀ ਮਾਰ ਹੇਠ ਆਉਣ ਕਰਕੇ ਲੋਕ ਕਾਫੀ ਜਿਹੜੇ ਆ ਇਸ ਮੌਕੇ ਸਾਨੂੰ ਪਰੇਸ਼ਾਨ ਦਿਖਾਈ ਦੇ ਰਹੇ ਨੇ। ਕੁਝ ਲੋਕ ਵੀ ਮੇਰੇ ਨਾਲ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਨੇ ਉਹਨਾਂ ਨਾਲ ਵੀ ਕਿਵੇਂ ਦੀ ਸਥਿਤੀ ਬਣੀ ਹੋਈ ਆ ਔਰ ਕਿਵੇਂ ਦਾ ਜਿਹੜਾ ਵਾ ਅੱਜ ਪਾਣੀ ਦੀ ਵੇਖੀ ਜਾ ਰਹੀ ਆ। ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਜੀ ਬਲਵਿੰਦਰ ਸਿੰਘ, ਪਿੰਡ ਸੇਖਾ ਜੀ।
ਭਾਜੀ, ਕਿੱਦਾਂ ਦੀ ਸਥਿਤੀ ਹੈ ਜਿਹੜੀ ਪਾਣੀ ਦੀ ਹੈ?
ਸਥਿਤੀ ਬਹੁਤ ਗੰਭੀਰ ਆ ਜੀ ਪਾਣੀ ਦੀ। ਪਾਣੀ ਰਾਤ ਤਕਰੀਬਨ 9 ਵਜੇ ਤੋਂ ਆਉਣਾ ਸ਼ੁਰੂ ਹੋ ਗਿਆ ਸੀ ਸਾਡੇ ਪਿੰਡਾਂ ਵਿੱਚ। ਸੇਖਾ, ਸੱਦਾ, ਧੂਤ, ਮਗਰਮੁੱਦੀਆਂ, ਇਹਨਾਂ ਪਿੰਡਾਂ 'ਚ ਰਾਤ 9 ਵਜੇ ਪਾਣੀ ਆਉਣਾ ਸ਼ੁਰੂ ਹੋ ਗਿਆ ਸੀ। ਤੇ ਜਿਹੜਾ ਰਾਤ ਤਕਰੀਬਨ ਸਵੇਰੇ ਵੱਡੇ ਵੇਲੇ 3 ਕੁ ਵਜੇ ਨਾ ਜਿਹੜਾ ਪਾਣੀ ਪੂਰਾ ਸਾਡੇ ਪਿੰਡ ਦੇ ਵਿੱਚ ਵੜ ਗਿਆ ਜੀ। ਤੇ ਗਲੀਆਂ 'ਚ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਜਿਹਦੇ ਨਾਲ ਲੋਕ ਬਹੁਤ ਪਰੇਸ਼ਾਨ ਹੋਏ ਆ। ਲੋਕ ਤੇ ਕਿਤੇ ਤਾਂਹ ਠਾਂਹ ਹੋ ਜਾਣਗੇ ਜੀ, ਪਰ ਜਿਹੜਾ ਮਾਲ ਡੰਗਰ ਆ ਉਹਨੂੰ ਸੰਭਾਲਣ ਵਾਸਤੇ ਬਹੁਤ ਪ੍ਰੋਬਲਮ ਆ ਰਹੀ ਹੈ ਜੀ। ਤੇ ਜਿਹੜੇ ਪਸ਼ੂ ਆ ਉਹ ਵਿਚਾਰੇ ਪਾਣੀ ਦੇ ਵਿੱਚ ਖਲੋਤੇ ਆ ਜੀ, ਤੇ ਪਾਣੀ ਦਾ ਨਿਕਾਸ ਕਿਸੇ ਪਾਸੇ ਨਹੀਂ ਹੈਗਾ। ਸਾਡਾ ਪਿੰਡ ਸੇਖਾ ਜੀ, ਅੱਜ 27 ਤਰੀਕ ਆ ਤੇ 27 ਤਰੀਕ ਨੂੰ ਅੱਜ ਇਸ ਵੇਲੇ ਚਾਰੇ ਪਾਸੇ ਪਿੰਡ ਦੇ ਵਿੱਚ ਕਿਸ਼ਤੀ ਚੱਲਣ ਵਾਲਾ ਕੰਮ ਬਣਿਆ ਪਿਆ ਸਾਰੇ ਪਾਸੇ। ਤੇ ਕੋਈ ਇੱਥੇ ਪ੍ਰਸ਼ਾਸਨ ਨਹੀਂ ਆ ਕੋਈ ਇੱਥੇ। ਰੱਬ ਨਾ ਕਰੇ ਕੋਈ ਬੰਦਾ ਬਿਮਾਰ ਸ਼ਮਾਰ ਹੋ ਜਾਂਦਾ, ਉਹਦਾ ਜਾਣ ਵਾਸਤੇ ਸਾਡੇ ਜਿਹੜੇ ਲਿੰਕ ਆ ਗੁਰਦਾਸਪੁਰ ਵਾਲੀ ਸੜਕ ਦੇ, ਉਹ ਟੁੱਟ ਗਏ ਆ। ਸਾਡੀ ਜਿਹੜੀ ਸੇਖੇ ਤੋਂ ਮਗਰਮੁੱਦੀਆਂ ਵਾਲੀ ਸੜਕ ਆ, ਬਹੁਤ ਜ਼ਿਆਦਾ ਪਾਣੀ ਆ ਉਹਦੇ ਉੱਤੇ। ਤੇ ਇਸ ਵੇਲੇ ਜਿਹੜਾ ਪਿੰਡ ਆ, ਜਿਹੜੇ ਸਾਰੇ ਪਿੰਡ ਆ ਤਕਰੀਬਨ ਧੂਤ, ਦਬੂਲੀ, ਭੁੱਲਾ, ਸੱਦਾ, ਪਿੱਛੇ ਜਿੰਨੇ ਜੀਵਨ ਚੱਕ ਕੇ ਸਾਰੇ ਜਿਹੜੇ ਆ ਲਿੰਕ ਟੁੱਟ ਗਿਆ ਜੀ ਇਹਨਾਂ ਪਿੰਡਾਂ ਦਾ। ਤੇ ਬਹੁਤ ਮਾੜੀ ਸਿਚੁਏਸ਼ਨ ਹੈ ਪਿੰਡਾਂ ਦੀ ਤੇ ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਜਿਹੜਾ ਅੱਗੇ ਆਲੇ ਚੱਕ ਵਾਲਾ ਡੋਗਾ, ਇੱਕ ਸਾਡੇ ਪਿੰਡ ਵਾਲੀ ਨਾਲੀ ਹੈ ਜੀ, ਜਿਹੜਾ ਪਾਣੀ ਦਾ ਨਿਕਾਸ ਕਰਦੀ ਆ, ਉਹ ਇਸ ਵੇਲੇ ਪੂਰੀ ਤਰ੍ਹਾਂ ਅੱਜ ਤੱਕ ਉਹਦੀ ਸਫਾਈ ਨਹੀਂ ਹੋਈ। ਉਹ ਪੂਰੀ ਤਰ੍ਹਾਂ ਕੋਈ ਪਾਣੀ ਚੱਲ ਨਹੀਂ ਰਿਹਾ ਉਹਦੇ ਵਿੱਚ, ਬੂਟੀ ਨਾਲ ਭਰੇ ਹੋਏ ਆ। ਤੇ ਜਿਹਦੇ ਵੱਲ ਕੋਈ ਨਾ ਤਾਂ ਕੋਈ ਮੋਹਤਬਰ ਤੇ ਨਾ ਕੋਈ ਪ੍ਰਸ਼ਾਸਨ ਦੇ ਇੱਥੇ ਦਿੰਦੇ ਆ, ਕੋਈ ਧਿਆਨ ਦੇ ਰਹੇ ਆ। ਤੇ ਜਿਹੜਾ ਮਾਈਨਿੰਗ ਦਾ ਕੰਮ ਕੀਤਾ ਹੋਇਆ, ਲੋਕਾਂ ਨੂੰ ਮਿੱਟੀ ਪੁੱਟਣ ਨਹੀਂ ਦਿੰਦੇ। ਇਹ ਦਰਿਆ ਜਿਹੜੇ ਆਪਣੇ ਸੂਏ ਆ, ਡੋਗੇ ਆ, ਇਹ ਸਾਡੇ ਪੂਰੇ ਗਏ ਆ। ਇਹ ਪਾਣੀ ਖਿੱਚਦੇ ਨਹੀਂ, ਜਿਨ੍ਹਾਂ ਨਾਲ ਸਾਡੇ ਪਿੰਡ ਡੁੱਬ ਰਹੇ ਆ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ।
ਗੱਲ ਕੀਤੀ ਜਾਵੇ ਤਾਂ ਸਾਡੀ ਪਹਿਲਾਂ ਵੀ ਕੁਝ ਲੋਕਾਂ ਨਾਲ ਗੱਲ ਹੋਈ, ਉਹਨਾਂ ਵੱਲੋਂ ਇਹੋ ਕਿਹਾ ਜਾ ਰਿਹਾ ਕਿ 1988 'ਚ ਇਦਾਂ ਦੇ ਹਾਲਾਤ ਵੇਖੇ ਗਏ ਸੀ, ਪਰ ਅੱਜ ਮੁੜ ਜਿਹੜੇ 1988 ਵਾਲੇ ਹਾਲਾਤ ਜਿਹੜੇ ਲੋਕਾਂ ਨੂੰ ਮੁੜ ਯਾਦ ਆ ਰਹੇ ਨੇ, ਕਿਉਂਕਿ ਪਿੰਡਾਂ 'ਚ ਪਾਣੀ ਉਦੋਂ ਵੀ ਜਿਹੜਾ ਵਾ ਇਦਾਂ ਹਰ ਘਰ ਵਿੱਚ ਵੇਖਣ ਨੂੰ ਮਿਲਿਆ ਸੀ। ਕਿਵੇਂ ਦੇਖਦੇ ਹੋ ਸਾਰਿਆਂ ਨੂੰ?
ਵੇਖੋ ਭਾਜੀ, 88 'ਚ ਅਸੀਂ ਤੇ ਬਹੁਤ ਛੋਟੇ ਸੀ, ਪਰ ਅਸੀਂ ਸੁਣਿਆ, ਆਪਣੇ ਵੱਡਿਆਂ ਤੋਂ ਸੁਣਿਆ, ਆਪਣੇ ਮਾਂ ਪਿਓ ਤੋਂ ਸੁਣਿਆ ਆ। ਤੇ 88 ਦੇ ਜਿਹੜੇ ਹਾਲਾਤ ਸੀ, ਐਤਕਾਂ ਜਿਹੜਾ ਪਾਣੀ ਆ ਉਹ 88 ਨਾਲੋਂ ਵੱਧ ਆ। 88 ਦੇ ਵਿੱਚ ਲੋਕਾਂ ਦੇ ਮਕਾਨ ਜਿਹੜੇ ਕੱਚੇ ਸੀ ਤੇ ਬਹੁਤ ਨੀਵੇਂ ਘਰ ਸੀ ਲੋਕਾਂ ਦੇ। ਤੇ ਅੱਜ ਜਿਹੜੇ ਬਹੁਤ ਲੋਕਾਂ ਨੇ 88 ਤੋਂ ਲੈ ਕੇ ਹੁਣ ਤੱਕ ਜਿਹੜਾ ਆ ਤਕਰੀਬਨ ਕਾਫੀ ਲੋਕਾਂ ਨੇ ਆਪਣੇ ਘਰਾਂ 'ਚ ਮਿੱਟੀ ਪਾਈ ਆ, ਕੋਠੀਆਂ ਉੱਚੀਆਂ ਕੀਤੀਆਂ, ਸਭ ਕੁਝ ਕੀਤਾ ਆ। ਪਰ ਇਹ ਆ ਵੀ 88 ਦੇ ਮੁਕਾਬਲੇ ਪਾਣੀ ਇੱਥੇ ਵੱਧ ਆ ਪਿੰਡਾਂ ਦੇ ਵਿੱਚ ਤੇ ਨਿਕਾਸ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ ਜੀ ਬਿਲਕੁਲ।
ਬਿਜਲੀ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਰਾਤ ਦੀ ਸਪਲਾਈ ਵੀ ਜਿਹੜੀ ਬਿਲਕੁਲ ਬੰਦ ਪਈ ਹੈ।
ਆ ਬਿਜਲੀ ਜੀ, ਸਾਡੇ ਇੱਥੇ ਸਬ ਸਟੇਸ਼ਨ ਜਿਹੜਾ ਟੋਟਾ ਪੈਂਦਾ ਆ ਜੀ, ਦਰੰਗਲਾ ਟੋਟਾ, ਉੱਥੇ ਤਕਰੀਬਨ ਸਾਡੇ 50 ਪਿੰਡ ਪੈਂਦੇ ਆ ਲਗਭਗ ਇਸ ਸਟੇਸ਼ਨ ਦੇ ਅੰਦਰ। ਤੇ ਰਾਤੀ ਤਕਰੀਬਨ 8 ਤੋਂ 8:30 ਵਜੇ ਦੇ ਵਿੱਚ ਵਿੱਚ ਜਿਹੜੀ ਬੱਤੀ, ਉਹ ਟੋਟੇ ਦੇ ਵਿੱਚ ਪਾਣੀ ਵੜ ਗਿਆ ਬਿਜਲੀ ਘਰ ਦੇ ਵਿੱਚ ਤੇ ਬੱਤੀ ਜਿਹੜੀ ਆ ਪੂਰੀ ਦੀ ਪੂਰੀ ਗੁੱਲ ਹੋ ਗਈ ਆ ਰਾਤ ਦੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਹੁਣ ਜਿੱਦਾਂ ਦੇ ਹਾਲਾਤ ਬਣੇ ਹੋਏ ਨੇ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਜੀ, ਲੋਕਾਂ ਦਾ ਥੋੜਾ ਧਿਆਨ ਰੱਖੋ ਤੇ ਅੱਗੋਂ ਇਹ ਆ ਜਿਹੜਾ ਅਗਲੇ ਪ੍ਰਬੰਧ ਆ, ਅਗਲਾ ਆਉਣ ਵਾਲਾ ਸਮਾਂ ਆ, ਇਹ ਜਿਹੜੀਆਂ ਨਾਲੀਆਂ, ਜਿਹੜੇ ਸੂਏ ਆ, ਇਹਨਾਂ ਨੂੰ ਸਾਫ਼ ਕਰਵਾਇਆ ਜਾਵੇ, ਇਹਨਾਂ ਦੀ ਪਰਮਿਸ਼ਨ ਦਿੱਤੀ ਜਾਵੇ, ਇਹਨਾਂ ਨੂੰ ਡੂੰਘਾ ਪੁੱਟਿਆ ਜਾਵੇ ਤੇ ਸੜਕਾਂ ਦੇ ਵਿੱਚੋਂ ਦੀ ਨਿਕਾਸ ਦਾ ਪ੍ਰਬੰਧ ਕੀਤਾ ਜਾਵੇ।
ਇਹ ਸਨ ਮੇਰੇ ਨਾਲ ਜੋ ਲੋਕ ਪਿੰਡ ਦੇ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵਧਿਆ। ਉਹਨਾਂ ਕਿਹਾ ਵੀ 1988 ਵਿੱਚ ਇਹੋ ਜਿਹੇ ਹਾਲਾਤ ਸਾਨੂੰ ਵੇਖਣ ਨੂੰ ਮਿਲੇ ਸੀ, ਜਿਹੜੇ ਅੱਜ ਵੀ ਅਸੀਂ ਵੇਖ ਰਹੇ ਹਾਂ। ਪਰ ਆਉਣ ਵਾਲੇ ਦਿਨਾਂ ਵਿੱਚ ਇਹ ਵੇਖਣਾ ਹੋਵੇਗਾ ਕਿ ਜੇਕਰ ਬਾਰਿਸ਼ ਲਗਾਤਾਰ ਜਾਰੀ ਰਹਿੰਦੀ ਆ, ਬਾਰਿਸ਼ ਨਹੀਂ ਰੁਕਦੀ, ਤਾਂ ਪਾਣੀ ਦਾ ਪੱਧਰ ਹੋਰ ਵਧਣ ਕਰਕੇ ਜਿਹੜਾ ਲੋਕਾਂ ਦਾ ਭਾਰੀ ਨੁਕਸਾਨ ਜਿਹੜਾ ਹੋ ਸਕਦਾ ਹੈ। ਬਾਕੀ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਅਸੀਂ ਰਾਵੀ ਦਰਿਆ ਤੋਂ ਪਾਰਲੇ ਪਾਸੇ ਦੀ ਗੱਲ ਕਰੀਏ ਤਾਂ ਰਾਵੀ ਦਰਿਆ ਤੋਂ ਪਾਰਲੇ ਪਾਸੇ ਸਾਡੀ ਰਾਤੀ ਵੀ ਟੈਲੀਫੋਨ ਤੇ ਗੱਲ ਹੋਈ ਸੀ, ਕਿਉਂਕਿ ਸਿਰਫ ਇੱਕ ਸਹਾਰਾ ਮੀਡੀਆ ਨੂੰ ਟੈਲੀਫੋਨ ਦਾ ਰਹਿ ਗਿਆ, ਆਉਣਾ ਜਾਣਾ ਜਿਹੜਾ ਬਿਲਕੁਲ ਬੰਦ ਹੋਇਆ ਪਿਆ। ਔਰ ਲੋਕਾਂ ਨੇ ਇਹੋ ਕਿਹਾ ਕਿ ਅਸੀਂ ਕੁਝ ਲੋਕ ਜਿਹੜੇ ਆ, ਕਰੀਬ ਜਿਹੜੇ ਆ 10 ਤੋਂ 15 ਪਸ਼ੂ ਵੀ ਰੁੜ੍ਹ ਗਏ ਨੇ ਔਰ ਲੋਕ ਅੱਜ ਵੀ ਜਿਹੜੇ ਰਾਵੀ ਦਰਿਆ ਤੋਂ ਪਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਣੀ ਦੇ ਵਿੱਚ ਜਿਹੜਾ ਆਉਣ ਜਾਣ ਦੀ ਸਥਿਤੀ ਬਿਲਕੁਲ ਜਿਹੜੀ ਆ ਬੰਦ ਹੋਈ ਪਈ ਆ, ਉਹਦੇ ਕਰਕੇ ਲੋਕੀ ਜਿਹੜੇ ਆ ਕਾਫੀ ਹੀ ਖੱਜਲ ਖਰਾਬ ਹੋ ਰਹੇ ਨੇ। ਔਰ ਇਸੇ ਪਿੰਡ 'ਚ ਵੀ ਅਸੀਂ ਪਹੁੰਚੇ ਹਾਂ, ਜਿਸ ਪਿੰਡ ਵਿੱਚ ਦੱਸਿਆ ਜਾ ਰਿਹਾ ਕਿ ਹਰ ਘਰ ਜਿਹੜਾ ਵਾ ਤਕਰੀਬਨ ਪਾਣੀ ਜਿਹੜਾ ਵੜਦਾ ਹੋਇਆ ਨਜ਼ਰ ਆ ਰਿਹਾ। ਕੈਮਰਾਮੈਨ ਨੂੰ ਕਹਿੰਦਾ ਬਿਲਕੁਲ ਗਰਾਊਂਡ ਲੈਵਲ ਦੀਆਂ ਤਸਵੀਰਾਂ ਵਿਖਾਈਆਂ ਜਾਣ। ਇੱਕ ਘਰ ਦੀ ਤਸਵੀਰ ਵਿਖਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਵਾ ਪਸ਼ੂਆਂ ਦੇ ਚਾਰੇ ਲਈ ਔਰ ਪਸ਼ੂਆਂ ਦੇ ਜਿਹੜਾ ਪ੍ਰਬੰਧ ਕਰਨ ਵਾਸਤੇ ਜੋ ਵੀ ਬਣਾਇਆ ਹੋਇਆ ਸੀ, ਸਾਰਾ ਜਿਹੜਾ ਬਿਲਕੁਲ ਡੁੱਬਦਾ ਹੋਇਆ ਨਜ਼ਰ ਆ ਰਿਹਾ। ਔਰ ਪਾਣੀ ਜਿਹੜਾ ਬਿਲਕੁਲ ਗਲੀਆਂ ਦੇ ਵਿੱਚ ਇੱਕ ਦਰਿਆ ਦੀ ਤਰ੍ਹਾਂ ਚੱਲ ਰਿਹਾ ਔਰ ਪਾਣੀ ਦਾ ਪੱਧਰ ਹੁਣ ਇੰਨਾ ਵੱਧ ਗਿਆ ਹੈ ਕਿ ਲੋਕਾਂ ਨੂੰ ਆਪਣੇ ਘਰੋਂ ਜਿਹੜਾ ਨਿਕਲਣਾ ਵੀ ਔਖਾ ਹੋ ਗਿਆ, ਕਿਉਂਕਿ ਜਿਹੜੇ ਰੋਡ ਨੇ ਸਾਰੇ ਬਲੌਕ ਨੇ ਔਰ ਰੋਡਾਂ ਦੇ ਉੱਤੇ ਇਹ ਨਹੀਂ ਪਤਾ ਚੱਲਦਾ ਪਿਆ ਵੀ ਰੋਡ ਕਿਸ ਸਾਈਡ ਜਿਹੜਾ ਨਿਕਲਦਾ ਔਰ ਕੀ ਹੈ ਇਸ ਮੌਕੇ ਜਿਹੜਾ ਵਾ। ਪਰ ਇਲਾਕੇ ਦੇ ਵਿੱਚ ਵੀ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਵਾ ਸਮੇਂ-ਸਮੇਂ ਦੇ ਨਾਲ ਜਿਹੜਾ ਪਹੁੰਚ ਕੇ ਲੋਕਾਂ ਨੂੰ ਜਿਹੜਾ ਵਾ ਆਪਣੇ ਰਾਹਤ ਕਾਰਜਾਂ ਤੇ ਜਿਹੜਾ ਪਹੁੰਚਾਇਆ ਜਾ ਰਿਹਾ ਹੈ। ਰਿਲੀਫ ਕੈਂਪ ਜਿਹੜੇ ਆ ਬਣਾਏ ਗਏ ਹਨ ਔਰ ਰਿਲੀਫ ਕੈਂਪਾਂ ਵਿੱਚ ਵੀ ਜਿਹੜਾ ਵਾ ਬਿਲਕੁਲ ਜਿਹੜਾ ਪਾਣੀ ਦਾ ਪੱਧਰ ਵਧਣ ਕਰਕੇ ਲੋਕਾਂ ਦਾ ਆਉਣਾ ਜਾਣਾ ਬੰਦ ਹੋ ਗਿਆ। ਲੋਕ ਸਿਰਫ ਹੁਣ ਆਪਣੇ ਘਰਾਂ ਤੱਕ ਹੀ ਸੀਮਿਤ ਨੇ, ਕਿਉਂਕਿ ਘਰਾਂ ਤੋਂ ਬਾਹਰ ਜਾਣਾ ਲੋਕਾਂ ਲਈ ਅਸੰਭਵ ਹੈ। ਜੇਕਰ ਘਰਾਂ ਤੋਂ ਬਾਹਰ ਜਾਣਗੇ ਤਾਂ ਲੋਕਾਂ ਲਈ ਬਹੁਤ ਔਖਾ ਹੋ ਜਾਏਗਾ, ਕਿਉਂਕਿ ਮਗਰ ਘਰ ਜਿਹੜਾ ਵਾ ਮਾਲ। ਉਧਰ ਰਾਵੀ ਦਰਿਆ ਤੋਂ ਪਾਰਲੇ ਪਾਸੇ ਅੱਜ ਵੀ ਜਿਹੜੇ ਲੋਕ ਨੇ ਫਸੇ ਹੋਏ ਨੇ, ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਇਹੋ ਗੁਹਾਰ ਲਗਾਈ ਜਾ ਰਹੀ ਆ ਵੀ ਸਾਨੂੰ ਜਿਹੜਾ ਵਾ ਬਾਏ ਹੈਲੀਕਾਪਟਰ ਦੇ ਰਾਹੀਂ ਜਿਹੜਾ ਵਾ ਸਾਨੂੰ ਇੱਧਰ ਪਾਰ ਲਿਆਂਦਾ ਜਾਏ, ਕਿਉਂਕਿ ਸਰਕਾਰ ਵੱਲੋਂ ਕੱਲ੍ਹ ਵੀ ਇੱਕ ਉਪਰਾਲਾ ਕੀਤਾ ਗਿਆ ਸੀ ਰਾਵੀ ਦਰਿਆ ਤੋਂ ਪਾਰਲੇ ਪਾਸੇ ਪਿੰਡ ਕਜਲੇ ਝੁਬਰਾ, ਜਿਹਦੇ ਵਿੱਚੋਂ ਕਰੀਬ ਛੇ ਲੋਕਾਂ ਨੂੰ ਹੈਲੀਕਾਪਟਰ ਦੇ ਥਰੂ ਹੀ ਜਿਹੜਾ ਵਾ ਸਰਕਾਰ ਨੇ ਸੁਰੱਖਿਅਤ ਥਾਵਾਂ ਤੇ ਲਿਆਂਦਾ ਸੀ। ਇਸ ਕਰਕੇ ਲੋਕ ਹੁਣ ਵੀ ਜਿਹੜੇ ਆ ਉੱਥੇ ਅੱਜ ਵੀ ਜਿਹੜੇ ਲੋਕ ਕਾਫੀ ਜ਼ਿਆਦਾ ਆਪਣੇ ਆਪ ਨੂੰ ਤੰਗ ਮਹਿਸੂਸ ਕਰ ਰਹੇ ਨੇ, ਕਿਉਂਕਿ ਲੋਕਾਂ ਦੇ ਰਹਿਣ ਵਾਸਤੇ ਉੱਥੇ ਕੋਈ ਵੀ ਪ੍ਰਬੰਧ ਨਹੀਂ ਹੈ। ਲੋਕਾਂ ਦਾ ਇਹੋ ਕਹਿਣਾ ਹੈ ਕਿ ਪ੍ਰਸ਼ਾਸਨ ਜਿਹੜਾ ਵਾ ਧਿਆਨ ਦੇ, ਪਰ ਪ੍ਰਸ਼ਾਸਨ ਨੂੰ ਲੋਕਾਂ ਤੱਕ ਪਹੁੰਚਣ ਲਈ ਸਿਰਫ ਇੱਕ ਹੈਲੀਕਾਪਟਰ ਦਾ ਹੀ ਸਹਾਰਾ ਹੈ, ਕਿਉਂਕਿ ਕੋਈ ਵੀ ਗੱਡੀ, ਕੋਈ ਵੀ ਜਿਹੜਾ ਆਮ ਸਾਧਨ ਜਾਣ ਦਾ ਵਾ, ਕਿਸ਼ਤੀ ਦਾ ਸਾਧਨ ਜਿਹੜਾ ਉਹ ਵੀ ਸੰਭਵ ਔਖਾ ਹੋ ਗਿਆ ਹੈ। ਹਰ ਪਿੰਡ, ਹਰ ਜਗ੍ਹਾ ਇਹ ਨਹੀਂ ਮਹਿਸੂਸ ਹੋ ਰਿਹਾ ਵੀ ਗਲੀ ਕਿਹੜੀ ਆ ਔਰ ਲੋਕ ਕਿਸ ਗਲੀ ਜਾਣ, ਕਿਸ ਗਲੀ ਆਉਣ। ਪਰ ਇਸ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਇਸ ਮੌਕੇ ਕੋਈ ਵੀ ਜਿਹੜੇ ਉਪਰਾਲੇ ਕਰਨੇ ਅਸੰਭਵ ਨੇ, ਕਿਉਂਕਿ ਪ੍ਰਸ਼ਾਸਨ ਖੁਦ ਵੀ ਜਿਹੜਾ ਵਾ ਉਹ ਇੱਕ ਐਡੀ ਵੱਡੇ ਹੜ੍ਹ ਦੀ ਜਿਹੜੀ ਪ੍ਰਭਾਵਿਤ ਹੋਣ ਦਾ ਇਲਾਕੇ ਦੀ ਜਿਹੜੀ ਉਮੀਦ ਨਹੀਂ ਸੀ ਰੱਖਦਾ। ਹਰ ਵਾਰੀ ਜਿਹੜਾ ਰਾਵੀ ਦਰਿਆ 'ਚ ਹੜ੍ਹ ਆਉਂਦਾ ਸੀ, ਪਰ ਇੰਨਾ ਜ਼ਿਆਦਾ ਨੁਕਸਾਨ ਨਹੀਂ ਸੀ ਕਰਦਾ, ਕਿਉਂਕਿ 1988 ਦੇ ਹਾਲਾਤ ਇਹ ਸੀ ਜਿਹੜੇ ਅੱਜ ਹਾਲਾਤ ਲੋਕਾਂ ਵੱਲੋਂ ਵੇਖੇ ਜਾ ਰਹੇ ਨੇ। ਪਾਸੇ ਜਿਹੜੇ ਕਰੀਬ ਪਿੰਡ ਨੇ 15 ਤੋਂ 16 ਕਿਲੋਮੀਟਰ ਤੱਕ ਜਿਹੜੇ ਲੋਕ ਆ, ਇਹ ਪਾਣੀ ਦੀ ਮਾਰ ਹੇਠ ਆ ਰਹੇ ਨੇ। ਕੈਮਰਾਮੈਨ ਨੂੰ ਕਹਿੰਦਾ ਬਿਲਕੁਲ ਗਰਾਊਂਡ ਲੈਵਲ ਦੀ ਤਸਵੀਰਾਂ ਵਿਖਾਈਆਂ ਜਾਣ। ਅਸੀਂ ਤੁਹਾਨੂੰ ਬਿਲਕੁਲ ਵਿਖਾ ਰਹੇ ਹਾਂ ਜੋ ਪਿੰਡ ਇੱਕ ਗੁਰਦਾਸਪੁਰ ਤੋਂ ਕਰੀਬ 6 ਕਿਲੋਮੀਟਰ ਦੂਰੀ ਤੇ ਪੈਂਦਾ ਪਿੰਡ ਸੇਖਾ, ਜਿੱਥੇ ਲੋਕ ਆਪਣਾ ਸਮਾਨ ਘਰਾਂ ਤੋਂ ਬਾਹਰ ਲਿਆਉਣ ਲਈ ਮਜਬੂਰ ਹੋ ਰਹੇ ਨੇ। ਬਿਲਕੁਲ ਲਾਈਵ ਤਸਵੀਰਾਂ ਜਾ ਕੇ ਵਿਖਾਈਆਂ ਜਾ ਰਹੀਆਂ ਨੇ, ਕਿਉਂਕਿ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਪ੍ਰਭਾਵ ਇੰਨਾ ਤੇਜ਼ ਆ, ਘਰਾਂ ਤੋਂ ਜਿਹੜਾ ਬਾਹਰ ਨਿਕਲਣਾ ਲੋਕਾਂ ਲਈ ਔਖਾ ਹੋ ਗਿਆ। ਔਰ ਜਿਹੜਾ ਅੱਜ ਵੀ ਰਾਵੀ ਦਰਿਆ ਤੇ ਪਹੁੰਚਣਾ ਕੋਈ ਛੋਟੀ ਗੱਲ ਨਹੀਂ ਹੈ, ਰਾਵੀ ਦਰਿਆ ਤੇ ਪਹੁੰਚਣਾ ਬਹੁਤ ਵੱਡੀ ਗੱਲ ਹੋ ਗਈ ਹੈ। ਸਾਰੇ ਰਸਤੇ ਜਿਹੜੇ ਨੇ ਬਿਲਕੁਲ ਬਲੌਕ ਪਏ ਹੋਏ ਨੇ, ਜਿਸ ਕਰਕੇ ਲੋਕਾਂ ਨੂੰ ਜਿਹੜਾ ਆਉਣ ਜਾਣ ਵਿੱਚ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਲੋਕ ਜਿਹੜੇ ਇੱਕ ਸੇਖੇ ਪਿੰਡ ਦੇ ਆਪਣੇ ਘਰ ਜਿਹੜੇ ਛੱਡ ਕੇ, ਜਿਨ੍ਹਾਂ ਦੇ ਘਰਾਂ ਅੰਦਰ ਪਾਣੀ ਜਿਹੜਾ ਵੜ ਗਿਆ ਔਰ ਲੋਕ ਆਪਣੇ ਘਰ ਛੱਡ ਕੇ ਮਜਬੂਰ ਹੋ ਕੇ ਬਾਹਰ ਜਿਹੜੇ ਉੱਚੀ ਜਗ੍ਹਾ ਤੇ ਆ ਰਹੇ ਨੇ। ਬਿਲਕੁਲ ਲਾਈਵ ਤਸਵੀਰਾਂ ਵਿਖਾਈਆਂ ਜਾ ਰਹੀਆਂ, ਕੈਮਰਾਮੈਨ ਕਹਿੰਦਾ ਬਿਲਕੁਲ ਲਾਈਵ ਤਸਵੀਰਾਂ ਵਿਖਾਈਆਂ ਜਾਣ। ਲੋਕ ਜਿਹੜੇ ਆ ਪਰੇਸ਼ਾਨ ਹੋ ਕੇ ਆ ਰਹੇ ਨੇ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਹੈ ਵੀ ਕਿੰਨਾ ਕੁ ਪਾਣੀ ਜਿਹੜਾ ਆ ਗਿਆ, ਜਿਸ ਕਰਕੇ ਜਿਹੜਾ ਤੁਸੀਂ ਪਰੇਸ਼ਾਨ ਹੋ ਰਹੇ ਨੇ। ਹਾਂਜੀ, ਕੀ ਨਾਂ ਜੀ ਆਪਣਾ ਭਾਜੀ? ਕੀ ਨਾਂ ਆਪਣਾ ਜੀ?
ਲੱਡੂ ਜੀ।
ਕਿੰਨਾ ਕੁ ਪਾਣੀ ਆ ਗਿਆ ਜਿਹੜਾ?
ਪਾਣੀ ਪੱਟ ਪੱਟ ਆ ਗਿਆ ਜੀ।
ਕਿੰਨੇ ਕੁ ਘਰਾਂ 'ਚ ਪਾਣੀ ਵੜ ਗਿਆ?
ਆਹ ਕਰਨੌਲੀ ਸਾਰੀ ਡੁੱਬ ਗਈ ਆ।
ਤੇ ਜਿਹੜੇ ਲੋਕ ਕਿੱਥੇ ਜਾ ਰਹੇ ਨੇ ਹੁਣ ਆਪਣਾ ਸਮਾਨ ਲੈ ਕੇ?
ਉੱਚੇ ਥਾਂ ਜਾਣ ਡੇ, ਚਰਚ ਜਾਣ ਡੇ ਆ, ਜਾਂਦੇ ਘਰ ਆ, ਉੱਥੇ ਜਾਣ ਡੇ ਆ, ਕੋਈ ਲੋਕਾਂ ਦੇ ਘਰਾਂ 'ਚ ਜਾਣ ਡੇ ਆ।
ਤੇ ਪ੍ਰਸ਼ਾਸਨ ਦੀਆਂ ਤਿਆਰੀਆਂ ਕਿੱਦਾਂ ਦੀਆਂ? ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਾ?
ਕੋਈ ਵੀ ਨਹੀਂ ਆਇਆ ਮਹਾਰਾਜ, ਕੋਈ ਵੀ ਨਹੀਂ ਆਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਆਣ ਕੇ ਹੈਲਪ ਕਰਨ ਲੋਕਾਂ ਦੀ। ਮੰਗ ਕਰਨ, ਆਣ ਕੇ ਹਾਲ ਵੇਖਣ। ਇੱਥੇ ਸਰਕਾਰ ਦਾ ਬੰਦਾ ਨਹੀਂ ਆਇਆ ਕੋਈ, ਇੱਥੇ ਪ੍ਰਸ਼ਾਸਨ ਬੰਦੇ, ਪੁਲਿਸ ਮੁਲਾਜ਼ਮ ਨਹੀਂ ਆਇਆ ਤੇ ਬਹੁਤ ਤੰਗੀ ਹੁੰਦੀ ਹੈ ਲੋਕਾਂ ਨੂੰ।
ਕਿੰਨੇ ਕੁ ਵਜੇ ਦਾ ਪਾਣੀ ਜਿਹੜਾ ਲਗਾਤਾਰ ਵਧਦਾ ਦਿਖਾਈ ਦੇ ਰਿਹਾ?
2 ਵਜੇ ਦਾ। 1:30 ਵਜੇ ਦਾ ਪਾਣੀ ਜਿਹੜਾ ਆਇਆ ਵਾ ਰਾਤ, ਉਹਦੇ ਕਾਰਨ ਸਾਰੇ ਲੋਕੀ ਬਾਹਰ ਦੌੜੇ ਫਿਰਨ ਡੇ ਆ ਵੀ ਆਪਣਾ ਆਪਣਾ ਬਚਾਅ ਕਰਨ ਡੇ ਆ। ਹਾਂਜੀ।
ਮੈਂ ਕਹਿੰਦਾ ਵਿਖਾਈਆਂ ਜਾਣ ਜਿਹੜੇ ਲੋਕ ਵਾਪਸ ਆਪਣੇ ਘਰਾਂ ਤੋਂ ਆ ਰਹੇ ਨੇ ਔਰ ਲੋਕਾਂ ਨੂੰ ਉੱਚੀ ਜਗ੍ਹਾ ਤੇ ਜਾਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਔਰ ਲੋਕਾਂ ਦਾ ਇਹੋ ਕਹਿਣਾ ਹੈ ਕਿ ਜਿਹੜਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇੱਥੇ ਨਹੀਂ ਪਹੁੰਚ ਰਿਹਾ। ਇਸ ਮੌਕੇ ਅਸੀਂ ਕੁਝ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆਂ। ਬਿਲਕੁਲ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਹਨ, ਕਿਉਂਕਿ ਪਿੰਡਾਂ ਤੋਂ ਦੂਸਰੇ ਪਿੰਡ ਜਾਣਾ ਜਿਹੜਾ ਬਹੁਤ ਔਖਾ ਹੋ ਗਿਆ ਦਾ, ਜਿਸ ਕਰਕੇ ਜਿਹੜਾ ਵਾ ਪਾਣੀ ਦਾ ਪੱਧਰ ਇੰਨਾ ਵੀ ਜਿਹੜੀ ਗੱਡੀ, ਮੋਟਰਸਾਈਕਲ ਕੋਈ ਵੀ ਜਿਹੜਾ ਜਾਣ ਆਉਣ ਦੇ ਵਿੱਚ ਜਿਹੜਾ ਵਾ ਸਹਾਈ ਨਹੀਂ ਹੋ ਰਿਹਾ। ਇਸ ਮੌਕੇ ਮੇਰੇ ਨਾਲ ਕੁਝ ਲੋਕ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਆ। ਕੀ ਨਾਂ ਭਾਜੀ ਆਪਣਾ ਔਰ ਕਿਹੜੇ ਪਿੰਡ ਆ?
ਕੁਲਵਿੰਦਰ ਸਿੰਘ।
ਕੀ ਨਾਂ, ਪਿੰਡ ਕਿਹੜਾ ਜੀ?
ਸੇਖਾ।
ਕਿੱਦਾਂ ਦੇ ਹਾਲਾਤ ਬਣੇ ਹੋਏ ਨੇ?
ਹਾਲਾਤ ਬਣੇ ਹੋਏ ਆ ਜੀ, ਜਾ ਕੇ ਆ ਕੇ ਵੇਖ ਸਕਦਾ ਕੋਈ ਵੀ ਸਰਕਾਰੀ ਬੰਦਾ ਆ ਕੇ ਵੇਖ ਸਕਦਾ ਕਿ ਪਾਣੀ ਜਿਹੜਾ 6-6, 7-7 ਫੁੱਟ ਦੇ ਲਾਗੇ ਪਾਣੀ ਪੁੱਜ ਚੱਲਿਆ। 5-5 ਫੁੱਟ ਦੇ ਵਿੱਚੋਂ ਅਸੀਂ ਸਮਾਨ ਜਿਹੜਾ ਵਾ ਥੋੜ੍ਹਾ ਬਹੁਤਾ ਆਪਣੇ ਖਾਣ ਪੀਣ ਵਾਲਾ ਕੱਢ ਕੇ ਲਿਆਇਆ, ਬਾਕੀ ਕੋਈ ਨਾ ਦਾਣੇ ਹੀ ਨਿਕਲੇ ਆ, ਨਾ ਕੋਈ ਬਿਸਤਰੇ ਆਏ ਆ, ਕੋਈ ਚੀਜ਼ ਨਹੀਂ ਸਾਡੇ ਕੋਲ ਨਿਕਲ ਕੇ ਆਈ ਉੱਥੋਂ।
ਕਿੱਦਾਂ ਦੇ ਹਾਲਾਤ ਬਣੇ ਹੋਏ ਨੇ? ਕਿੰਨਾ ਕੁ ਘਰਾਂ 'ਚ ਪਾਣੀ ਜਿਹੜਾ ਵੜ ਗਿਆ?
ਪਾਣੀ ਉੱਥੇ ਤੇ ਜਿੱਥੋਂ ਅਸੀਂ ਆਏ ਆਂ, ਉੱਥੇ ਤੇ ਆਹ ਵੇਲੇ ਪਾਣੀ ਨਾ ਤਾਂ ਕੋਈ ਉੱਥੇ ਜੀ ਰਿਹਾ ਵਾ ਤੇ ਨਾ ਉੱਥੇ ਪਾਣੀ ਕੋਈ 6-7 ਫੁੱਟ ਦੇ ਲਾਗੇ ਸਾਗੇ ਹੋ ਗਿਆ ਦਾ।
ਕਿੰਨੇ ਕੁ ਘਰ ਨੇ ਟੋਟਲ?
ਟੋਟਲ 100 ਘਰ ਦੇ ਲਾਗੇ ਸਾਗੇ ਤੇ ਹੋਣਾ ਹੀ ਆ ਦੋਵਾਂ ਪਿੰਡਾਂ ਦਾ।
ਰਾਵੀ ਦਰਿਆ ਤੋਂ ਕਿੰਨੇ ਕਿਲੋਮੀਟਰ ਦੂਰੀ ਤੇ ਪੈਂਦਾ ਵਾ?
ਰਾਵੀ ਦਰਿਆ ਤੋਂ ਹੋਣਾ ਹੀ ਕੋਈ 6-7 ਕਿਲੋਮੀਟਰ ਲਾ ਲਓ।
ਅੱਛਾ ਜੀ। ਤੇ ਪਾਣੀ ਦਾ ਪ੍ਰਭਾਵ ਜਿਹੜਾ ਰਾਤ ਦਾ ਵਧਿਆ?
ਹਾਂਜੀ, 1 ਵਜੇ ਸਾਨੂੰ ਪਤਾ ਲੱਗਾ ਪਾਣੀ ਤੇ ਵਾਧਾ, ਨਿਸ਼ਾਨੀ ਲਾਈ ਦੀ 1 ਵਜੇ ਪਾਣੀ ਜਦੋਂ ਨਿਸ਼ਾਨੀ ਤੱਕ ਆ ਗਿਆ ਤੇ ਉਦੋਂ ਅਸੀਂ ਆਪਣਾ ਨਿਕਲਣਾ ਚਾਲੂ ਕਰ ਦਿੱਤਾ ਉੱਥੋਂ, ਕੋਈ ਚੀਜ਼ ਨਹੀਂ ਨਿਕਲੀ।
ਹੋਰ ਬਿਮਾਰ ਹੋਣ ਦੇ ਕਰਕੇ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਸੀ, ਪਰ ਲੋਕਾਂ ਨੇ ਮਜਬੂਰੀ ਵੱਸ ਜਿਹੜਾ ਉਹਨਾਂ ਨੂੰ ਘਰਾਂ ਤੋਂ ਬਾਹਰ ਲਿਆਉਣ ਲਈ ਜਿਹੜਾ ਮਜਬੂਰ ਹੋਣਾ ਪੈ ਰਿਹਾ, ਕਿਉਂਕਿ ਘਰਾਂ ਦੇ ਅੰਦਰ ਜਿਹੜਾ ਪਾਣੀ ਵੜ ਗਿਆ। ਇਹ ਬਜ਼ੁਰਗ ਨੇ ਜਿਹੜੇ ਬਿਲਕੁਲ ਬਿਮਾਰ ਲੱਗਦੇ ਪਏ, ਜਿਨ੍ਹਾਂ ਨੂੰ ਬੜੇ ਮੁਸ਼ਕਲ ਦੇ ਨਾਲ ਜਿਹੜਾ ਪਾਣੀ ਦੇ ਵਿੱਚੋਂ ਕੱਢ ਕੇ ਲਿਆਉਣ ਲਈ ਮਜਬੂਰ ਹੋਣਾ ਪੈ ਰਿਹਾ। ਇਸ ਮੌਕੇ ਮੇਰੇ ਨਾਲ ਕੁਝ ਹੋਰ ਵੀ ਲੋਕ ਮਜਬੂਰ ਨਾ ਆਪਣਾ।
ਤੇ ਰਵਿੰਦਰ ਸਿੰਘ ਨਾਂ ਜੀ ਮੇਰਾ, ਪਿੰਡ ਸੇਖੇ ਤੋਂ ਆ ਜੀ।
ਕਿੱਦਾਂ ਦੀ ਸਥਿਤੀ ਬਣੀ ਹੋਈ ਹੈ?
ਸਥਿਤੀ ਬਹੁਤ ਬੱਤਰ ਹੈ ਜੀ। ਦੇਖੋ ਜੀ, ਪਾਣੀ ਪਾਣੀ ਹੋਇਆ ਸਾਰੇ ਪਾਸੇ ਜੀ। ਪ੍ਰਸ਼ਾਸਨ ਦਾ ਕੋਈ ਵੀ ਬੰਦਾ ਜਿਹੜਾ ਇੱਥੇ ਨਹੀਂ ਪਹੁੰਚਿਆ ਹਜੇ ਤੱਕ, ਕੋਈ ਮਦਦ ਵਾਸਤੇ ਨਹੀਂ ਜੀ ਆਇਆ। ਸਿਰਫ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਹਰਮੀਤ ਸਿੰਘ, ਉਹ ਪਹੁੰਚੇ, ਉਹ ਮਦਦ ਕਰ ਰਹੇ ਆ। ਜਿਹੜੇ ਲੋਕ ਪਾਣੀ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਬਾਹਰ ਕੱਢ ਕੇ ਲੈ ਰਹੇ ਆ।
ਕਿੰਨੇ ਕੁ ਲੋਕ ਫਸੇ ਜਿਨ੍ਹਾਂ ਨੂੰ ਬਾਹਰ ਕੱਢ ਕੇ ਲਿਆਂਦਾ?
ਕਾਫੀ ਲੋਕੀ 70-80 ਅਜੇ ਬਾਹਰ ਕੱਢ ਕੇ ਲਿਆਂਦੇ, ਕਾਫੀ ਇਹ ਵੀ ਪਏ ਵੇ ਆ, 150-200 ਬੰਦਾ ਜਿਹੜਾ ਘਰਾਂ ਦੇ ਵਿੱਚ ਵੜ ਚੁੱਕਾ ਜੀ।
ਤੇ ਕਿੰਨੇ ਕੁ ਲੋਕ ਜਿਹੜੇ ਇਸ ਮੌਕੇ ਪ੍ਰਭਾਵਿਤ ਹੋ ਰਹੇ ਨੇ?
ਪ੍ਰਭਾਵਿਤ ਬਹੁਤ ਲੋਕ ਜ਼ਿਆਦਾ ਜੀ, ਪਾਣੀ ਇੰਨਾ ਜ਼ਿਆਦਾ ਹੋ ਗਿਆ ਜੀ, ਵੱਧਦਾ ਜਾ ਰਿਹਾ ਪੈਰੋ ਪੈਰ। ਪ੍ਰਸ਼ਾਸਨ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚ ਰਿਹਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਮੰਗ ਇਹੋ ਜੀ, ਆ ਕੇ ਪ੍ਰਸ਼ਾਸਨ ਵੇਖ ਕੇ ਜਾਣੇ, ਮਦਦ ਕੀਤੀ ਜਾਏ ਬੰਦੇ ਗਰੀਬ ਲੋਕਾਂ ਦੀ, ਜਿਨ੍ਹਾਂ ਕੋਲ ਰਾਸ਼ਨ ਨਹੀਂ, ਉਹਨਾਂ ਨੂੰ ਰਾਸ਼ਨ ਰੂਸ਼ਨ ਦਿੱਤਾ ਜਾਏ, ਲਿਆ ਕੇ ਰੋਟੀ ਪਾਣੀ ਆਪਣਾ ਖਵਾ ਸਕਣ।
ਹੋਰ ਕਿਹੜੇ ਪਿੰਡ ਜਿਹੜੇ ਪਾਣੀ ਦੀ ਪ੍ਰਭਾਵਿਤ ਹੋਏ ਨੇ?
ਪਿੰਡ ਜੀ ਬਹੁਤ ਲਾਗੇ, ਖੋਖਰ, ਦਬੂਲੀ, ਇਹ ਧੂਤ, ਰਾਵਲਪਿੰਡੀ, ਮਨਸੂਰਾ, ਸੱਦਾ, ਮਗਰਮੋਦੀਆਂ, ਮੁਸਤਾਬਾਦ, ਇਹ ਸਾਰੇ ਪਿੰਡ ਜਿਹੜੇ ਪਾਣੀ ਦੇ ਵਿੱਚ ਆ ਚੁੱਕੇ ਆ।
ਜਿਹੜੀ ਬਿਜਲੀ ਸਪਲਾਈ ਕਹਿੰਦੇ ਉਹ ਵੀ ਬੰਦ ਆ ਰਾਤ ਦੀ?
ਬਿਜਲੀ ਸਪਲਾਈ ਜਿਹੜੀ ਰਾਤ ਅੱਗੇ ਬੰਦ ਕੀਤੇ ਗਿਆ, ਚਲੋ ਇਹ ਉਹਨਾਂ ਦਾ ਫਰਜ਼ ਵੀ ਦੱਸਣ ਦਾ ਹੈਗਾ ਜੀ। ਕੋਈ ਰਾਤ ਦਾ ਅਧਿਕਾਰੀ ਨਹੀਂ ਪਹੁੰਚਿਆ ਕਿ ਪਾਣੀ ਪਿੱਛੋਂ ਵੱਧ ਰਿਹਾ, ਘਟ ਰਿਹਾ, ਕਿਸੇ ਨੇ ਨਹੀਂ ਕੋਈ ਦੱਸਿਆ, ਲੋਕੀ ਆਪ ਵੇਖ ਰਹੇ ਆ ਜੀ।
ਇਹ ਕਿੱਦਾਂ ਦੇ ਪਾਣੀ ਦਾ ਮਾਹੌਲ ਹੈ?
ਭਾਈ, ਇਹ ਤੇ 1 ਵਜੇ ਤੋਂ ਲੈ ਕੇ ਅਸੀਂ ਇੱਥੋਂ ਦੇ ਬੱਚੇ ਵੀ ਜੋ ਵੀ ਉਹ ਕੱਢਣ ਡਏ ਆ, 5-5, 6-6 ਫੁੱਟ ਪਾਣੀ ਆ ਜੀ, ਥੋੜਾ ਪਾਣੀ ਥੋੜਾ ਜੇ।
ਕਿੰਨੇ ਘਰ ਜਿਹੜੇ ਇਸ ਮੌਕੇ ਪਾਣੀ ਦੇ ਵਿੱਚ ਜਿਹੜੇ ਡੁੱਬੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜਿਆ ਹੋਇਆ?
100 ਘਰ ਵਾ ਜੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਦਾ ਜੀ।
ਉਹ ਲੋਕਾਂ ਦਾ ਰਹਿਣ ਸਹਿਣ ਫਿਰ ਕਿੱਦਾਂ ਦਾ, ਸਮਾਨ ਸਮੂਨ ਜਿਹੜਾ ਖਰਾਬ ਹੋਇਆ?
ਸਰਦਾਰ ਖਰਾਬ ਬਹੁਤਾ ਹੋਇਆ ਵਾ ਜੀ, ਥੋੜਾ ਨਹੀਂ ਹੋਇਆ, ਬਹੁਤ ਜ਼ਿਆਦਾ ਹੋਇਆ ਵਾ।
ਪਸ਼ੂਆਂ ਦੇ ਵਾਸਤੇ ਕਿੱਦਾਂ ਦਾ ਲੋਕਾਂ ਦਾ ਪ੍ਰਬੰਧ ਆ?
ਕੋਈ ਪ੍ਰਬੰਧ ਨਹੀਂ ਜੀ ਪਸ਼ੂਆਂ ਵਾਸਤੇ ਜੀ।
ਪਾਣੀ ਦਾ ਪੱਧਰ ਹੁਣ ਵੱਧ ਰਿਹਾ ਕਿ ਘਟ ਰਿਹਾ?
ਇਸ ਟਾਈਮ ਵੱਧ ਰਿਹਾ ਵਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਆਣ ਕੇ ਮਾਹੌਲ ਤੇ ਵੇਖੇ, ਜੇ ਮਦਦ ਨਹੀਂ ਸਾਡੀ ਤੇ ਸਾਨੂੰ ਵੇਖ ਹੀ ਲਵੇ ਆਣ ਕੇ ਕਿ ਵੀ ਕੀ ਕਰਨ ਡਏ ਆ।
ਕੋਈ ਨਹੀਂ ਪਹੁੰਚਿਆ ਪ੍ਰਸ਼ਾਸਨ
ਸਾਡੇ ਕੋਲ ਕੋਈ ਨਹੀਂ ਪਹੁੰਚਿਆ ਜੀ।
ਇਹ ਸਨ ਸਪਾ ਕੇ ਪਿੰਡ ਦਾ ਮਾਹੌਲ ਤਾਂ ਵੇਖ ਲਏ ਵੀ ਪਿੰਡ ਵਿੱਚ ਕੀ ਹੋਇਆ ਪਿਆ। ਲੋਕ ਜਿਹੜੇ 100 ਦੇ ਕਰੀਬ ਘਰ ਜਿਹੜੇ ਪਾਣੀ ਵਿੱਚ ਡੁੱਬੇ ਹੋਏ ਨੇ, ਲੋਕ ਆਪਣੀ ਜੱਦੋਜਹਿਦ ਕਰਕੇ ਜਿਹੜਾ ਪਾਣੀ ਤੋਂ ਬਾਹਰ ਆ ਕੇ ਜਿਹੜੇ ਸੁਰੱਖਿਅਤ ਥਾਂ ਨੇ ਉੱਥੇ ਪਹੁੰਚ ਰਹੇ ਨੇ। ਔਰ ਵੇਖਣ ਵਾਲੀ ਇਹ ਵੱਡੀ ਗੱਲ ਹੈ ਕਿ ਜਿਹੜਾ ਇਹ ਪਿੰਡ ਆ, ਇਲਾਕਾ ਵਾ, ਇਹ ਕਰੀਬ 16 ਤੋਂ 17 ਕਿਲੋਮੀਟਰ ਦੂਰੀ ਰਾਵੀ ਦਰਿਆ ਤੋਂ ਦੂਰ ਆ, ਪਰ ਪਾਣੀ ਦੀ ਮਾਰ ਜਿਹੜੀ ਇੱਥੇ ਵੀ ਲੋਕਾਂ ਨੂੰ ਵੇਖਣ ਲਈ ਮਿਲ ਰਹੀ ਆ। ਕੈਮਰਾਮੈਨ ਹੈਰੀ ਦੇ ਨਾਲ ਹਰਜਿੰਦਰ ਸਿੰਘ ਗ੍ਰਹਿ, ਜਗਬਾਣੀ ਪੰਜਾਬ ਕੇਸਰੀ ਟੀਵੀ, ਪਿੰਡ ਸੇਖਾ, ਗੁਰਦਾਸਪੁਰ।